ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਬਾਬਿਓ? ਘਰ ਪਰਿਵਾਰ ਸਭ ਦਾ ਠੀਕ ਹੋਊਗਾ, ਉਮੀਦ ਕਰਦਾ ਹਾਂ। ਤੇ ਬਾਬਿਓ ਛੱਡਣੀ ਆ ਬਾਜੀ। ਆਹ ਕਬੂਤਰੀ ਨੀਚੇ ਕਰਤੀ ਬਿਮਾਰ ਜੀ ਦੀ, ਨੀਚੇ ਇਹਨੂੰ ਦਵਾਈ ਦਵਾਈ ਦੇ ਹੋ ਜਾਂਦੀ ਹੈ। ਤੇ ਬਾਬੇ ਕੀ ਕਬੂਤਰ ਬੈਠੇ ਐ, ਰੋਕੇ ਵੀ ਐ, ਅੱਜ ਉਡਾਉਣੇ ਨਹੀਂ, ਠੀਕ ਹੈ ਜੀ। ਤੇ ਇਹ ਕਬੂਤਰੀ ਛੱਡਣੀ ਹੈ ਬਾਜੀ, ਇਹਨੂੰ ਚੱਕ ਲਾਂਦੇ ਆ। ਤੇ ਉਧਰੋਂ ਇੱਕ ਕਬੂਤਰ ਹੈ, ਠੀਕ ਹੈ ਜੀ। ਬਾਜੀ ਹੈਗੀ ਆਪਣੀ ਕੱਲ੍ਹ। ਇਹਨਾਂ ਨੂੰ ਬਦਾਮ ਬਦੂਮ ਦੇ ਕੇ ਬਿਠਾ ਦਈਏ ਬਾਬਿਓ, ਠੀਕ ਹੈ ਜੀ। ਫੜ ਲਈਏ, ਰੱਤਾ ਕਬੂਤਰ ਹੈ। ਲੋ ਜੀ, ਫੜ ਲਈਏ ਇਹਨਾਂ ਨੂੰ, ਚੱਕ ਲਈਏ ਤੇ ਚੱਲਦੇ ਆ ਇਹਨਾਂ ਨੂੰ ਲੈ ਕੇ ਡੋਲੀ 'ਚ ਬਾਬਿਓ। ਤੇ ਬਦਾਮ ਕੱਟ ਕੇ ਖੁੱਲ੍ਹੇ ਹੀ ਰੱਖ ਦੇਣੇ ਬਾਬਿਓ ਅੱਜ, ਕੋਈ ਚੱਕਰ ਹੀ ਨਹੀਂ। ਤੇ ਲੋ ਜੀ, ਆ ਖੋਲੀ ਤਾਕੀ। ਲੋ ਜੀ, ਇਹਨਾਂ ਨੂੰ ਛੱਡਤੇ ਆ ਡੋਲੀ 'ਚ, ਠੀਕ ਹੈ ਜੀ। ਬੈਠਣ ਦੋ ਇਹਨਾਂ ਨੂੰ, ਬਦਾਮ ਕੱਟ ਲਈਏ ਬਾਬਿਓ। ਇਹ ਪਏ ਆ ਬਦਾਮ, ਛਿੱਲ ਕੇ ਕੱਟ ਲਈਏ, ਫਿਰ ਰੱਖਦੇ ਆ ਇਹਨਾਂ ਨੂੰ। ਤੇ ਲੋ ਬਈ ਮਿੱਤਰੋ, ਬਦਾਮ ਪਾਤੇ ਆ, ਇਹ ਛੱਡਤੇ ਇਹਨਾਂ ਨੇ। ਤੇ ਪੂਰੇ ਰੱਜ ਕੇ ਪਾਤੇ ਸੀ ਬਾਬੇ ਉਹ ਜਿੰਨੇ ਪੈਂਦੇ ਆ ਬਈ, ਛੱਡਤੇ ਇਹਨਾਂ ਨੇ। ਖਾ ਲੂੰਗੇ, ਹਲੇ ਪਏ ਰਹਿਣ ਦਾਂਗੇ ਪੰਦਰਾਂ ਵੀਹ ਮਿੰਟ। ਤੇ ਬਾਕੀ ਆਪਾਂ ਨੇ ਇਹਦਾ ਹੋਰ ਵੀ ਛਿੱਲੇ ਤੇ ਚਾਰ, ਆ ਦੇਖੋ ਵੀ ਜੇ ਖਾ ਕੇ ਹੋਰ ਪਾ ਦਾਂਗੇ। ਤੇ ਹੁਣ ਚੱਲਦੇ ਆਂ ਬਾਬੇ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ, ਡੋਲੀ ਵਾਲਿਆਂ ਨੂੰ ਬਾਹਰ ਕੱਢ ਦਈਏ ਤੇ ਚੱਲਦੇ ਆਂ ਜੀ ਹੁਣ ਉੱਪਰ। ਤੇ ਹਾਂਜੀ ਲੋ ਬਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ ਤੇ ਤੁਹਾਨੂੰ ਦਿਖਾਉਂਦੇ ਆ ਕਬੂਤਰ। ਤੇ ਲੋ ਜੀ, ਜਿੰਦਾ ਲਿਆ ਖੋਲ। ਲੋ ਜੀ, ਬੈਠੇ ਆ ਇਹ। ਓਕੇ ਹੈ ਕੰਮ, ਬੱਲਬ ਕਰਦੀ ਹੈ ਬੰਦ ਬਾਬਿਓ, ਬਹਿਣ ਦੋ ਇਹਨਾਂ, ਰੱਖਦੇ ਆ ਇਹਨਾਂ ਨੂੰ ਥੋੜੀ ਦੇਰ ਤੱਕ। ਬਸ ਹੁਣ ਬੱਲਬ ਬੁੱਲਬ ਬੰਦ ਕਰਕੇ ਪਾਣੀ। ਲਓ ਜੀ, ਆ ਲਓ, ਬੱਲਬ ਕਰਦੇ ਆ ਬੰਦ ਤੇ ਪਾਣੀ ਦਿੰਦੇ ਆ ਰੱਖ। ਆ ਗਏ ਆ ਪੀਣ, ਸਾਰੀ ਰਾਤ ਦੇ ਪਿਆਸੇ ਐ, ਠੀਕ ਹੈ ਜੀ। ਤੇ ਇਧਰੋਂ ਵੀ ਇਹਨਾਂ ਨੂੰ ਵੀ ਰੱਖ ਦਿੰਦੇ। ਆਇਓ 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 ਪੁੱਤ। ਲਓ ਜੀ, ਕਬੂਤਰੀਆਂ ਵੀ ਆ ਗਈਆਂ ਤੇ ਡੋਲੀ ਵਾਲਿਆਂ ਨੂੰ ਵੀ ਦਿੰਦੇ ਆ ਖੋਲ, ਇਹ ਵੀ ਆਪਣਾ ਦਾਣਾ ਪਾਣੀ ਖਾ ਪੀ ਲੂੰਗੇ। ਦਾਣਾ ਇਹਨਾਂ ਦਾ ਪਿਆ ਏ।
ਠੀਕ ਹੈ ਜੀ। ਤੇ ਬਾਕੀ ਪਾਣੀ ਚੱਕ ਕੇ ਬਾਹਰ ਰੱਖ ਦਿੰਦੇ ਆ, ਇਹ ਕਬੂਤਰ ਪੀ ਲਵੇ, ਬਾਹਰ ਕੱਢ ਦਾਂਗੇ ਤੇ ਖਾਣ ਦੋ ਇਹਨਾਂ ਨੂੰ ਵੀ। ਬਾਕੀ ਬਾਬੇ ਅੱਜ ਕਬੂਤਰ ਆਪਾਂ ਨੇ ਉਡਾਉਣੇ ਨਹੀਂ। ਇੱਧਰ ਕਬੂਤਰ ਕਾਫੀ ਸਰ ਹੋ ਗਏ, ਇੱਕ ਇਹ ਹੋ ਗਿਆ, ਇਹ ਹੋ ਗਿਆ, ਉਹ ਬੈਠਾ ਸ਼ਾਖਾ ਜਿਹੜਾ ਇਹ ਪੱਟਿਆ ਸੀ, ਇਹ ਵੀ ਸਰ ਹੋ ਗਿਆ। ਇਹਨਾਂ ਨੂੰ ਥੋੜੀ ਦੇਰ ਪੰਦਰਾਂ ਵੀਹ ਦਿਨਾਂ ਤੱਕ ਉਡਾਵਾਂਗੇ। ਠੀਕ ਹੈ ਜੀ। ਬਾਕੀ ਓਕੇ ਕੰਮ, ਪੈਣ ਦੋ ਇਹਨਾਂ ਨੂੰ ਸਾਰਿਆਂ ਨੂੰ ਤੇ ਆਪਾਂ ਚੱਲਦੇ ਹਾਂ ਜੀ ਹੁਣ ਨੀਚੇ। ਡੋਲੀ ਵਾਲੇ ਕਬੂਤਰ ਵੀ ਆਪਣਾ ਦਾਣਾ ਪਾਣੀ ਖਾ ਪੀ ਲੂੰਗੇ। ਪਾਣੀ ਕੱਢ ਦਿੰਦੇ ਆ ਬਾਹਰ, ਉਸ ਤੋਂ ਬਾਅਦ ਰੱਖ ਦਾਂਗੇ ਇਹਨਾਂ ਨੂੰ। ਲਓ ਜੀ, ਡੋਲੀ ਵਾਲੇ ਆਪਣਾ ਬਾਹਰ ਆ ਜੂਗੇ ਤੇ ਦਾਣਾ ਖਾ ਲੂਗੇ। ਤੇ ਹੁਣ ਚੱਲਦੇ ਆ ਜੀ ਆਪਾਂ ਨੀਚੇ। ਹਾਂਜੀ ਬਾਈ ਮਿੱਤਰੋ, ਬੱਚੇ ਬਿਠਾਤੇ ਬਾਬੇ ਛਤਰੀਆਂ ਤੇ, ਤੇ ਪਿੰਜਰਾ ਰੱਖਦੇ ਆ ਮੈਟ ਮੂਟ ਲਾ ਕੇ ਕੱਲ੍ਹ ਲਈ। ਤੇ ਬੱਚੇ ਬਿਠਾਲਤੇ ਆ ਬਾਬਿਓ, ਦੋ ਇਹ ਬੈਠੇ ਆ ਤੇ ਇੱਕ ਉਹ ਉੱਪਰਲੀ ਛਤਰੀ ਤੇ ਹੈ, ਉਹ ਉਡਣ ਲੱਗ ਗਿਆ। ਉਹ ਵਾਲਾ ਬੱਚਾ ਉੱਪਰ ਵਾਲਾ ਉਡਣ ਲੱਗ ਗਿਆ ਬਾਬੇ, ਇਹ ਸ਼ਾਖਾ। ਤੇ ਦੋ ਆਪਾਂ ਨੇ ਬੱਚੇ ਦੇਤੇ ਸੀ ਕਿਸੇ ਨੂੰ, ਇਹਨਾਂ ਦੋਹਾਂ ਦੇ ਇੱਕ ਇੱਕ ਭਾਈ। ਤੇ ਠੀਕ ਹੈ, ਹੁਣ ਚੱਲਦੇ ਆ ਜੀ ਉੱਪਰ। ਬਾਕੀ ਕਬੂਤਰ ਉਡਾਈ ਨਹੀਂ ਅੱਜ, ਡੋਲੀ ਪਈ ਆ ਖਾਲੀ। ਹਾਂਜੀ ਬਾਈ ਮਿੱਤਰੋ, ਤੇ ਚੱਕ ਲਏ ਆਪਣੇ ਹਥਿਆਰ, ਖੇਤਾਂ 'ਚ ਆ ਗਏ ਬਾਬੇ। ਉਹ ਸਰੋਂ ਵੱਢਣੀ ਹੈ ਇਹ ਲਾਗ ਲਾਗ ਸਾਰੀ, ਇੱਧਰੋਂ ਵੀ ਸਾਰੀ ਲਾਗ ਲਾਗ ਤੇ। ਬਾਕੀ ਇਹ ਬਾਅਦ ਚ ਵੱਢਾਂਗੇ ਕਿਆਰੇ ਵਾਲੀ। ਤੇ ਵੱਢਦੇ ਆ ਬਾਬਿਓ, ਤੇ ਕਰਕੇ ਵਿਹਲੇ ਉਰੇ ਤੇ ਹੋ ਕੇ ਫਿਰ ਚੱਲਦੇ ਆ ਬਾਬੇ ਕਬੂਤਰਾਂ ਕੋਲੇ, ਨਹੀਂ ਪੱਕ ਕੇ ਝੜੀ ਜਾਂਦੀ ਆ ਆਹ। ਵੱਢ ਦਈਏ। ਲੋ ਬਾਈ ਬਾਬਿਓ, ਵੱਢਤੀ ਆ ਸਰੋਂ ਸਾਰੀ ਲਾਗ ਲਾਗ ਤੇ। ਇਹ ਤਿੰਨ ਪੰਡਾਂ ਇਹ ਹੈ, ਇੱਕ ਉਹ ਲਾਇਆ ਵਾ, ਇਹ ਪੱਲੀਆਂ ਘਟ ਗਈਆਂ, ਬਾਕੀ ਦੋ ਪੰਡਾਂ ਇਹ ਹੈ, ਬਸ ਇਹ ਰਹਿ ਜੂਗੀ। ਫਿਰ ਦੋ ਚਾਰ ਦਿਨ ਤੱਕ ਇਹ ਵੀ ਵੱਢ ਦਾਂਗੇ ਤੇ ਕਬੂਤਰਾਂ ਜੋਗੀ ਅਤੇ ਘਰ ਜੋਗੀ ਸਰੋਂ ਹੋ ਜੂਗੀ ਵਧੀਆ। ਬਾਕੀ ਓਕੇ ਆ, ਚੱਲਦੇ ਹੁਣ ਬਾਬੇ ਘਰ ਨੂੰ। ਸਾਰਾ ਕਰਤੇ ਬਾਬੇ ਸਫਾਈ ਆ, ਦੇਖੋ ਓਕੇ ਆ ਬਾਕੀ। ਹਾਂਜੀ ਮਿੱਤਰੋ, ਤੇ ਬਾਬਿਓ ਆ ਗਏ ਸੀ ਤੇ ਦਾਣੇ ਪਾਤੇ ਆ ਕਬੂਤਰਾਂ ਨੂੰ, ਇਹਨਾਂ ਨੂੰ ਕਬੂਤਰੀਆਂ ਨੂੰ, ਤੇ ਵਾ ਪਾਣੀ ਵੀ ਰੱਖ ਦਿੰਦੇ ਆ, ਖਾ ਲੈਣ ਦੋ ਹਲੇ ਇਹਨਾਂ ਨੂੰ। ਤੇ ਬਾਕੀ ਇੱਧਰ ਬੈਠੇ ਆ ਉਹ ਛੱਡਣੇ ਵਾਲੇ। ਤੇ ਬਾਕੀ ਬੱਚੇ ਚੱਕ ਲਿਆਂਦੇ ਬਾਬਿਓ, ਇਹ ਤਿੰਨ ਬੱਚੇ ਆ, ਤਿੰਨਾਂ ਨੂੰ ਛੋਲੇ ਦੇ ਦਈਏ ਤੇ ਇੱਕ ਇੱਕ ਨਾਲ ਬਦਾਮ ਵੱਧ ਪਏ ਹੋਏ ਵੇ ਤੇ ਅੱਜ ਬਦਾਮ ਇੱਕ ਇੱਕ ਦੋ ਦੋ ਦੇ ਦਿੰਦੇ ਆ। ਤੇ ਫਿਰ ਚੱਲਦੇ ਆ ਬਾਬੇ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਵਾਂਗੇ ਦਾਣਾ ਜਾ ਕੇ ਤੇ ਬਾਬ ਦੇ ਦਈਏ ਬਾਬੇ ਉਹਨਾਂ ਨੂੰ ਪਹਿਲਾਂ ਛੋਲੇ ਤੇ ਫਿਰ ਚੱਲਦੇ ਆਂ ਜੀ ਉੱਪਰ। ਤੇ ਲੋ ਬਾਈ ਮਿੱਤਰੋ, ਬੱਚਿਆਂ ਨੂੰ ਦੇਤੇ ਆ ਛੋਲੇ ਤੇ ਬੈਠ ਗਏ ਆ। ਬਾ ਹੁਣ ਚੱਲਦੇ ਆ ਇਹਨਾਂ ਨੂੰ ਲੈ ਕੇ ਬਾਬਿਓ।
ਖੁੱਡੇ 'ਚ ਜਾਲ 'ਚ ਛੱਡ ਦਿੰਦੇ ਆ, ਬੈਠੇ ਰਹੂਗੇ। ਤੇ ਦਾਣੇ ਦੂਸਰਿਆਂ ਨੂੰ ਪਾ ਦਈਏ। ਲੋ ਜੀ ਬਾਬਿਓ, ਡੱਬਾ ਬੱਚਾ ਲਾਸਟ ਰਹਿ ਗਿਆ ਛੱਡਣੇ ਨੂੰ, ਦੋ ਛੱਡਤੇ ਐ। ਠੀਕ ਹੈ ਜੀ। ਲੋ ਜੀ, ਇਹ ਵੀ ਛੱਡਤੇ ਆ। ਤੇ ਦਾਣਿਆਂ ਦੀ ਟਰੇ ਕਰ ਦਈਏ ਬਾਬਿਓ ਇੱਧਰ, ਇਹ ਖਾ ਲੂੰਗੇ। ਤੇ ਰੋੜੀ ਦੀ ਕਰ ਦਿੰਦੇ ਇੱਧਰ, ਰੋੜੀ ਖਾ ਲੂੰਗੀਆਂ ਕਬੂਤਰੀਆਂ। ਠੀਕ ਆ ਜੀ। ਤੇ ਇਹਦੇ ਵਿੱਚੋਂ ਵੀ ਕਬੂਤਰੀ ਕੱਢ ਦਿੰਦੇ ਆ ਬਾਹਰ, ਕਬੂਤਰ ਬੈਠਾ ਰਹੂਗਾ ਬਸ। ਲੋ ਜੀ, ਇਹ ਕਬੂਤਰੀ ਆ ਬਾਬੇ, ਛੱਡਤੀ, ਬੈਠੀ ਰਹੂਗੀ। ਤੇ ਹੁਣ ਚੱਲਦੇ ਆ ਜੀ ਉੱਪਰ ਵਾਲਿਆਂ ਨੂੰ ਦਾਣਾ ਲੈ ਕੇ। ਇੱਧਰ ਖਾਣ ਦੋ ਕਬੂਤਰ ਨੂੰ। ਤੇ ਹੁਣ ਚੱਲਦੇ ਆ ਜੀ ਉੱਪਰ ਵਾਲੇ ਕਬੂਤਰਾਂ ਦਾ ਦਾਣਾ ਲੈ ਕੇ, ਉਹਨਾਂ ਨੂੰ ਵੀ ਪਾ ਦਈਏ ਦਾਣਾ। ਤੇ ਜਿਹੜੇ ਬਚੇ ਹੋਏ ਛੋਲੇ ਐ, ਇਹ ਵੀ ਚੱਕ ਕੇ ਲੈ ਕੇ ਚੱਲਦੇ ਆ ਉੱਪਰ। ਹੁਣ ਚੱਕ ਲਈਏ। ਲੋ ਜੀ, ਇਹ ਵੀ ਉੱਪਰ ਵਾਲਿਆਂ ਨੂੰ ਇਹ ਪਾ ਦਾਂਗੇ ਤੇ ਚੱਲਦੇ ਆਂ ਉੱਪਰ, ਉੱਪਰ ਵਾਲਿਆਂ ਦਾ ਦਾਣਾ ਪਾ ਲਈਏ ਡੱਬੇ 'ਚ। ਲੋ ਜੀ ਮਿੱਤਰੋ, ਆ ਗਏ ਉੱਪਰ ਤੇ ਦਾਣਾ ਪਾ ਲਿਆ ਏ। ਇਹ ਕੱਲ੍ਹ ਦਾ ਬਚਿਆ ਹੋਇਆ ਸੀ, ਪਹਿਲਾਂ ਇਹ ਰੱਖ ਦਿੰਦੇ ਆ ਤੇ ਦਾਣਾ ਲਿਆਂਦਾ, ਤੇ ਉਸ ਤੋਂ ਬਾਅਦ ਦੂਸਰਾ ਪਾ ਦਾਂਗੇ ਨਵਾਂ। ਇੰਨਾ ਇਹ ਖਾ ਲੂੰਗੇ ਤੇ ਦੂਸਰਿਆਂ ਨੂੰ ਵੀ ਦੂਜੀ ਟਰੇ ਰੱਖ ਦਿੰਦੇ ਆ। ਲੋ ਜੀ, ਇਹਦੇ ਵਿੱਚ ਵੀ ਥੋੜਾ ਜਿਹਾ ਦਾਣਾ ਬਚਿਆ ਪਿਆ ਸੀ ਬਾਬਿਓ, ਇਹ ਰੱਖ ਦਿੰਦੇ ਆ, ਖਾ ਲੂੰਗੇ ਇਹ। ਤੇ ਉਸ ਤੋਂ ਬਾਅਦ ਰੱਖ ਦਾਂਗੇ, ਪਾਣੀ ਵੀ ਕੱਢ ਦਿੰਦੇ ਆ ਬਾਹਰ, ਪਾਣੀ ਨੂੰ ਸਾਫ਼ ਜਿਹਾ ਕਰ ਦਿੰਦੇ ਆ ਬਸ। ਲਓ ਜੀ, ਤੇ ਡੋਲੀ ਵਾਲੇ ਵੀ ਕੱਢ ਦਿੰਦੇ ਆ ਬਾਹਰ ਜੋੜੀ। ਤੇ ਕੱਲ੍ਹ ਨੂੰ ਛੱਡਣੀ ਆ ਬਾਬਿਓ ਬਾਜੀ, ਬਾਬਾ ਰੱਖੇ ਸੁੱਖ। ਦੇਖਦੇ ਆ ਕੀ ਬਣਦਾ। ਦੋ ਹਜ਼ਾਰ ਪੱਚੀ season di ਪਹਿਲੀ ਬਾਜੀ ਛੱਡਣੀ ਆ ਕੱਲ੍ਹ ਨੂੰ। ਦੋ ਕਬੂਤਰ ਛੱਡਣੇ ਆ, ਇੱਕ ਕਬੂਤਰੀ ਹੈ, ਇੱਕ ਕਬੂਤਰ ਹੈ। ਇਹਨਾਂ ਨੂੰ ਖਾਣ ਤੋਂ ਉਸ ਤੋਂ ਬਾਅਦ ਪਾ ਦਿੰਦੇ ਆ ਇਹ ਦਾਣਾ, ਲੈਣ ਤੋਂ ਨਜ਼ਾਰੇ। ਲੋ ਬਾਈ ਮਿੱਤਰੋ, ਪਾਤੇ ਆ ਦਾਣੇ ਤੇ ਇੱਧਰ ਕਬੂਤਰੀਆਂ ਵਾਲਿਆਂ ਨੇ ਖਾ ਲਏ ਸੀ, ਇਹਨਾਂ ਨੂੰ ਰੱਖ ਦਿੰਦੇ ਆ। ਠੀਕ ਹੈ ਜੀ। ਉਸ ਤੋਂ ਬਾਅਦ ਕਬੂਤਰ ਖਾ ਲੂੰਗੇ, ਉੱਧਰ ਵੀ ਰੱਖ ਦੇਵਾਂਗੇ, ਖਾਣ ਤੋਂ ਹੀ ਇਹਨਾਂ ਨੂੰ ਦਾਣਾ। ਤੇ ਬਾਕੀ ਓਕੇ ਹੈ। ਉਸ ਤੋਂ ਬਾਅਦ ਥੋੜ੍ਹੀ ਦੇਰ ਤੱਕ ਰੱਖ ਦਾਂਗੇ ਪਾਣੀ ਇਹਨਾਂ ਨੂੰ। ਇੱਧਰ ਵੀ ਬਸ ਕਬੂਤਰਾਂ ਨੂੰ ਖਾ ਲੈਣ ਦੋ ਤੇ ਇਹਨਾਂ ਨੂੰ ਵੀ ਪਾਈ ਦਿੰਦੇ ਆ। ਖਾਇਆ ਬਈ ਹੈ ਇਹਨਾਂ ਨੇ, ਇਹਨਾਂ ਨੂੰ ਵੀ ਪਾ ਕੇ ਦਾਣਾ ਰੱਖ ਦਿੰਦੇ ਆ ਬਾਬਿਓ। ਸਾਫ਼ ਕਰ ਦਈਏ ਜਿਹੜੀਆਂ ਬਿੱਠਾਂ ਗਿਰੀਆਂ ਵੀਆਂ। ਲਓ ਜੀ, ਲਓ ਜੀ ਬਾਬਿਓ, ਪਾ ਦਈਏ ਆਹ ਦਾਣਾ। ਤੇ ਲੋ ਜੀ, ਰੱਖਦੇ ਆ ਇੱਧਰ ਵੀ ਦਾਣੇ ਬਾਬਿਓ, ਖਾਣ ਦੋ ਇਹਨਾਂ ਨੂੰ ਵੀ। ਤੇ ਬਸ ਚੱਲਦੇ ਆਂ ਜੀ ਹੁਣ ਆਪਾਂ ਇਹਨਾਂ ਨੂੰ ਬੰਦ ਕਰਕੇ। ਇੱਧਰ ਵੀ ਖਾ ਰਹੇ ਆ, ਖਾ ਲੈਣ ਦੋ। ਤੇ ਬਾਕੀ ਇਹ ਜੋੜਾ ਉੱਪਰ ਬੈਠ ਗਿਆ ਏ, ਇਹਨਾਂ ਦੇ ਅੰਡੇ ਦੇ ਵੇ ਆ, ਦੇਖੋ ਬੱਚੇ ਨਿਕਲਦੇ ਕਦੋਂ। ਤੇ ਆ ਬਸ ਲੈ ਕੇ ਚੱਲਦੇ ਆ ਤੇ ਇਹਨਾਂ ਨੂੰ ਬੈਠ ਕੇ ਦਾਣੇ ਖਾਣ ਦੋ, ਆਪਾਂ ਚੱਲਦੇ ਆ ਨੀਚੇ। ਤੇ ਹਾਂਜੀ, ਲੋ ਬਈ ਮਿੱਤਰੋ, ਦਾਣਾ ਪਾਣੀ ਮੁ- ਨਿਬੜ ਗਿਆ ਨੀਚੇ ਵਾਲਿਆਂ ਦਾ। ਇੱਧਰ ਬੈਠੇ ਆ ਇਹ, ਓਕੇ ਆ ਕੰਮ। ਤੇ ਹੁਣ ਚੱਲਦੇ ਆ ਬਾਬੇ ਉੱਪਰ। ਉੱਪਰ ਵਾਲਿਆਂ ਦੀਆਂ ਟਰੇਆਂ ਕੱਢ ਦਈਏ ਬਾਹਰ, ਖਾ ਲਿਆ ਉਹਨਾਂ ਨੇ ਵੀ ਦਾਣਾ। ਚੱਲਦੇ ਆਂ ਜੀ ਉੱਪਰ। ਤੇ ਹਾਂਜੀ, ਲੋ ਬਈ ਮਿੱਤਰੋ, ਖਾ ਲਿਆ ਇਹਨਾਂ ਨੇ ਵੀ ਦਾਣਾ ਤੇ ਉੱਧਰ ਵਾਲਿਆਂ ਨੇ ਵੀ ਖਾ ਲਿਆ, ਤਾਂ ਟਰੇ ਕੱਢਤੀ ਬਾਹਰ ਇਹਨਾਂ ਦੀ ਤੇ ਬੈਠੇ ਰਹਿਣ ਦੋ ਜੀ। ਤੇ ਬੱਲਬ ਬਾਲ ਦਿੰਦੇ ਆ ਇਹਨਾਂ ਦਾ। ਤੋਰਾਂ ਉਸ ਗਈਆਂ ਸੀ। ਤੇ ਲੋ ਜੀ ਬਾਬਾ, ਬੱਲਬ ਦੇ ਆ ਬਾਲ, ਬੈਠੇ ਰਹੋਗੇ। ਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਯਾਨੀ ਕਿ ਕੱਲ੍ਹ ਨੂੰ ਬਾਜੀ ਤੇ। ਧੰਨਵਾਦ।